29 ਤਰੀਕ ਨੂੰ ਜਿਹੜੀ ਇੱਕ 29 ਗਣਤੀ ਹੁੰਦੀ ਰਕਤੀ ਹੋਈ ਸੀ ਐਸਬੀ ਬੈਂਕ ਚ ਤਕਰੀਬਨ ਪੌਣੇ ਕੋਤੈ ਨਬਜੀ ਦੁਪਹਿਰੀ 29 ਦੂ ਨੂੰ ਉਹਦੇ ਸਿਲਸਿਲੇ ਚ ਜਿਵੇਂ ਅਸੀਂ ਉਸੇ ਵੇਲੇ ਟੀਮਸ ਬਣਾ ਕੇ ਕਰੀ ਦੀਆਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਸੀ ਇਸ ਚ ਵੱਡੀ ਸਫਲਤਾ ਸੀ ਆਈਏ ਦੀ ਟੀਮ ਨੂੰ ਮਿਲੀ ਜਿਹਨੇ ਚ ਨੋਸਟੂ ਸੀ ਜਿਹੜੇ ਆ ਇੱਕ ਘਨ ਪਛਾਤਾ ਰਹਿ ਗਿਆ ਬਾਕੀ ਦੋਸ਼ੀ ਜਿਹੜੇ ਨਾਮਜਾਦ ਰਹੂਗੇ ਉਹਦੇ ਤੋਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜਿਸ ਦਾ ਨਾਮ ਗੁਰਵਿੰਦਰ ਸਿੰਘ ਇਹ ਮਸ਼ਹਰੇ ਪਨੂਆ ਦਾ ਰਹਿਣ ਵਾਲਾ ਤੇ ਆਸਟ੍ਰੇਲੀਅਨ ਸਿਟੀਜ਼ਨ ਹੈ ਇੱਥੇ ਆਇਆ ਇੱਥੇ ਆਣ ਤੋਂ ਬਾਅਦ ਨਸ਼ੇ ਦੀ ਲੱਤ ਹੈਗੀ ਹੈ ਇਹਨੂੰ ਇਹ ਤਾਂ ਇੱਕ ਸ਼ਹਾਜਾਦ ਜਿਹੜਾ ਮੁੰਡਾ ਹੈਗਾ ਦੋਸ਼ੀ ਭੱਜਿਆ ਹੋਇਆ ਉਹਦੇ ਨਾਲ ਉਹ ਸਿਟੀ ਤਰਨਤਾਰਨ ਦਾ ਹੈਗਾ ਉਹਦੇ ਨਾਲ ਤਲਕਤ ਹੋਇਆ ਉਹਨਾਂ ਨੇ ਇਹਨਾਂ ਜਿਹੜੀ ਉਦੋਂ ਪਲੈਨਿੰਗ ਬਣਾ ਲਈ ਕੋਈ ਬੈਂਕ ਲੁੱਟਣ ਦੀ ਉਹਦੇ ਅੱਗੇ ਕਾਰਵਾਈ ਕਰਦੇ ਹੋਏ ਗੱਡੀ ਜਿਹੜੀ ਯੂਜ਼ ਹੋਈ ਸੀਗੀ ਵਾਈਟ ਕਲਰ ਦੀ ਬ੍ਰੀਜ਼ਾ ਉਹ ਇਹਦੇ ਬ੍ਰਦਰ ਦੀ ਸੀਗੀ ਗੁਰਵਿੰਦਰ ਦੀ ਜਿਹਨੂੰ ਅਰੈਸਟ ਕੀਤਾ ਇਹਨਾਂ ਨੇ ਪਹਿਲੇ ਜਿਹੜੇ ਦੋ ਮੁੰਡੇ ਹੋਰ ਸੀਗੇ ਨਾਮਜ਼ਦ ਹੋਏ ਤੇ ਉਹਨਾਂ ਨੇ ਜਾ ਕੇ ਪਹਿਲੇ ਇੱਕ ਮੋਟਰਸਾਈਕਲ ਹੋਇਆ ਮੋਟਰਸਾਈਕਲ ਖੋਨ ਤੋਂ ਬਾਅਦ ਦੋ ਸਟੈਂਡ ਤੋਂ ਇਹ ਜਿਹੜਾ ਸੀਗਾ ਮੁੰਡਾ ਚਲਾ ਗਿਆ ਅਲੱਗ ਤੋਂ ਸਿੱਧਾ ਬੈਂਕ ਵਾਲੇ ਪਾਸੇ ਨੂੰ ਜਵਾਨਲੇ ਪਾਸੇ ਨੂੰ ਔਰ ਉਹਨਾਂ ਨੇ ਜਾ ਕੇ ਰੋਹੀ ਦੇ ਉੱਤੋਂ ਇੱਕ ਹੋਰ ਬੁਲਟ ਮੋਟਰਸਾਈਕਲ ਖੋ ਕੇ ਉਹ ਮੋਟਰਸਾਈਕਲ ਉੱਥੇ ਸਟਾ ਬੁਲਟ ਮੋਟਰਸਾਈਕਲ ਦੇ ਜਾਂਦੇ ਆ ਜਾ ਕੇ ਉੱਥੇ ਵਾਰਦਾਤ ਨੂੰ ਅੰਜਾਮ ਦਿੰਦੇ ਆ 2:47 ਮਿੰਟ ਤੇ ਅੰਦਰ ਵੜਦੇ ਔਰ 2.5 ਤੋਂ 3 ਮਿੰਟ ਦੇ ਵਿੱਚ ਪੈਸੇ ਲੈ ਕੇ ਉਥੋਂ ਫਰਾਰ ਹੋ ਜਾਂਦੇ ਆ ਅੱਗੇ ਜਿਹੜਾ ਨਾਕਾ ਹੈਗਾ ਖੈਰਦੀਨ ਦਾ ਉਸ ਤੋਂ ਪਹਿਲੇ ਜਿਹੜਾ ਮੰਨਾ ਵਾਲਾ ਟੂਲ ਪਲਾਜ਼ਾ ਹੁੰਦਾ ਉੱਥੋਂ ਪਹਿਲੇ ਹੀ ਇਹ ਡਿਵਰਸ ਹੁੰਦੇ ਆ ਔਰ ਗੱਡੀ 'ਚ ਬੈ ਕੇ ਸਾਰੇ ਜਾਣੇ ਇਹ ਵਾਪਸ ਆਪਣੇ ਉੱਥੋਂ ਭੱਜ ਜਾਂਦੇ ਮੌਕੇ ਤੋਂ ਪੈਸੇ ਲਹੋ ਜੀ 90000 ਰੁਪਇਆ ਤੇ ਜਿਹੜੀ ਉਹਦੀ ਕੰਨ ਖੋਈ ਸੀਗੀ ਇਹਨਾਂ ਨੇ ਗਾਰਡ ਕੋਲੋਂ ਹੋਰ ਕਵਰ ਕੀਤੀ ਜਿਹੜੀ ਵਿਪਨ ਦੋ ਬੰਦੇ ਇੱਕ ਤਾਂ ਅਨਨੋਨ ਹੈਗਾ ਜਿਹੜਾ ਸ਼ਾਹਜਾਦ ਨੂੰ ਪਤਾ ਕੋਣ ਕਿਹੜਾ ਮੁੰਡਾ ਉਹਦੇ ਨਾਲ ਸੀਗਾ ਉਹ ਜਦੋਂ ਸ਼ਾਹਜਾਦ ਆਵੇਗਾ ਉਹਦੇ ਤੋਂ ਉਹ ਵਿਪਨ ਤੇ ਬਾਕੀ ਪੈਸੇ ਉਹਨਾਂ ਕੋਲ ਹੈ ਇਹਨੂੰ ਸਿਰਫ 90000 ਰੁਪਇਆ ਦਿੱਤਾ ਸੀ ਤੇ ਇਹਦੇ ਕੋਲ ਜਿਹੜੀ ਗਾਰਡ ਵਾਲੀ ਕੰਨ ਸੀ ਉਹ ਪਲੱਸ ਜਿਹੜੇ ਤਿੰਨੋਂ ਗੱਡੀਆਂ ਜਿਹੜੀਆਂ ਦੋ ਮੋਟਰਸਾਈਕਲ ਔਰ ਇੱਕ ਗੱਡੀ ਸੀਗੀ ਉਹ ਤਿੰਨੋਂ ਸਾਰਿਆਂ ਰਿਕਵਰ ਹੋ ਗਿਆ ਹੁਣ ਜਿਹੜੀ ਬਾਕੀ ਪੈਸੇ ਐ ਉਹ ਸ਼ਹਾਜਾਦ ਤੋਂ ਤਾਂ ਇੱਕ ਦੋ ਤਿੰਨ ਦੋ ਸ਼ੀ ਇੱਕ ਹਜੇ ਰਹਿੰਦੇ ਐ ਦੋ ਇਹ ਤੇ ਇੱਕ ਬੰਦਾ ਵਿੱਚ ਕੈਂਡੂਟ ਸੀ ਜਿਹੜਾ ਸਾਰੀ ਕਾਂਸਪੀਰੇਸੀ ਚ ਸੀਗਾ ਉਹ ਹਜੇ ਰਹਿੰਦਾ ਨਹੀਂ ਇਹ ਉਹ ਉਹ ਸ਼ਹਾਜਾਦ ਸੀਗਾ ਐਂਡ ਇਹ ਜਿਹੜੇ ਸੀਗਾ ਇਹਨੇ ਇਹ ਗੱਡੀ ਦੇ ਸਟੀering wheel ਦੇ ਉੱਤੇ ਸੀਗਾ ਬਾਅਦ ਚ ਗੱਡੀ ਵੀ ਇਹ ਕਹਿੰਦਾ ਸ਼ਹਾਜਾਦ ਨੇ ਚਲਾਈ ਐ ਇਹ ਪਰ ਗੱਡੀ ਲੈ ਕੇ ਉੱਥੇ ਖੜਾ ਸੀਗਾ ਵੇਟ ਕਰ ਰਿਹਾ ਸੀ ਸ਼ਹਜਾਦ ਤੇ ਉਹਦੇ ਨਾਲ ਦਾ ਇੱਕ ਮੁੰਡਾ ਜਿਹੜਾ ਅਨਪਛਾਤਾ ਹੈਗਾ ਉਹ ਇੰਟਰ ਕੀਤੀ ਸੀ ਸਰ ਇਹਨਾਂ ਨੇ ਪਹਿਲਾਂ ਹੀ ਪਲਾਨ ਬਣਾਇਆ ਸੀ ਵੀ SBI ਚਭਾਲ ਨੂੰ ਟਾਰਗੇਟ ਬਣਾਉਣਾ ਨਹੀਂ ਇਦਾਂ ਦਾ ਸ਼ਾਇਦ ਮੇਬੀ ਕੋਈ ਟਾਰਗੇਟ ਨਹੀਂ ਸੀ ਔਰ ਇਹ ਲਾਸਟ ਮੂਮੈਂਟ ਤੇ ਹੀ ਇਹਨਾਂ ਨੇ ਕੋਈ ਦੇਖਿਆ ਵੀ ਜਿਵੇਂ ਕੋਈ ਬੈਂਕ ਬੰਕ ਔਰ ਇਹ ਹੁਣ ਜਦੋਂ ਸ਼ਹਜਾਦ ਆਵੇਗਾ ਉਦੋਂ ਪਤਾ ਲੱਗੇਗਾ ਇਹਨੂੰ ਤਾਂ ਸਿਰਫ ਇਹਦੀ ਗੱਡੀ ਵਰਤੀ ਹੈ ਔਰ ਇਹਨੂੰ ਨਾਲ ਲਿਆ ਉਹਨਾਂ ਨੇ ਇਹ ਸਾਰਾ ਸ਼ਾਮਲ ਸੀਗਾ ਇਹ ਸਾਜ਼ਿਸ਼ ਪੂਰਾ ਸਰ ਕਿੰਨੇ ਟਰਪਰ ਬੰਦੇ ਨਜਬਤ ਕੀਤੇ ਗਏ ਚ ਹੈ ਜੀ ਕਿੰਨੇ ਬੰਦੇ ਪਾਏ ਗਏ ਦੋਸ਼ੀ ਇਹ ਚ ਦੋਸ਼ੀ ਟੋਟਲ 4 ਹੈ ਜੀ 4 ਹੈ ਇੱਕ ਅਨ ਆਈਡੈਂਟੀਫਾਈਡ ਹੈ ਇੱਕ ਮੁੰਡਾ ਨਸ਼ਹਰੇ ਦਾ ਹੀ ਹੈਗਾ ਉਹ ਸੁਰੱਖਿਆ ਦਾ ਉਹਦੇ ਵੀ ਛੇਤੀ ਨੇੜੇ ਪਹੁੰਚਾਂਗੇ ਅੱਜ ਕੱਲ ਜੋ ਵੀ ਅੱਜ ਮੇਰੇ ਖਿਆਲ ਸ਼ਾਇਦ ਅਸੀਂ ਕਾਮਯਾਬ ਹੋ ਜਾਵਾਂਗੇ ਉਹਨੂੰ ਵੀ ਜੋ ਉਹਨੇ ਇਹਨਾਂ ਦੀ ਮੁਲਾਕਾਤ ਕਰਾਈ ਸੀ ਇਹਦੀ ਗੁਰਵਿੰਦਰ ਦੀ ਉਹ ਸ਼ਹਿਜਾਦ ਦੇ ਨਾਲ ਸਰ ਕੋ ਪ੍ਰਾਣੀ ਕੋ ਗੈਂਗਸਟਰ ਵਗੈਰਾ ਨਾਲ ਸੰਬੰਧ ਵੀ ਇਹਨਾਂ ਦੀ ਕੋਈ ਹੈਗੀ ਹੈ ਜਾਂ ਕੋਈ ਨਹੀਂ ਉਹਦੇ ਤੇ ਸ਼ਾਇਦ ਸ਼ਹਿਜਾਦ ਤੇ ਪਰਚਾ ਦਰਜ ਹੈਗਾ ਜੀ ਚੰਡੀਗੜ੍ਹ ਪੁਲਿਸ ਵੱਲੋਂ ਪਹਿਲੇ ਉਹ ਉਹ ਵੀ ਕਿਤੇ ਦੁਬਈ ਚਾਰ ਸਾਲ ਲਾ ਕੇ ਆਇਆ ਜੋ ਪਤਾ ਲੱਗਿਆ ਔਰ ਇੱਕ ਸਾਲ ਤੋਂ ਇੱਥੇ ਸੀਗਾ ਤੇ ਐਨਡੀ ਦਾ ਸ਼ਾਇਦ ਇੱਕ ਪਰਚਾ ਚੰਡੀਗੜ੍ਹ ਪੁਲਿਸ ਵੱਲੋਂ ਉਹਦੇ ਤੇ ਦਰਜ ਕੀਤਾ ਔਰ ਥੋੜੇ ਦਿਨ ਪਹਿਲੇ ਜੇਲ੍ਹ ਤੋਂ ਬਾਹਰ ਆਇਆ ਸੀਗਾ